ਸੱਜਣੋ, ਆਹ ਕਰੋ ਚੈੱਕ, ਬਾਕਰਪੁਰ ਵਾਲੇ ਬਾਈ ਵਰਿੰਦਰ ਨੇ ਆਹ ਛੋਟੀ ਛੋਟੀ ਹਾਈਟ ਦੇ ਜਿਹੜੇ ਘੋੜੇ ਨੇ, ਉਹ ਮੁਕਤਸਰ ਦੀ ਮੰਡੀ ਦੇ ਵਿੱਚ ਲਿਆ ਕੇ ਧਰਮ ਨਾਲ ਚਾਰ ਚੰਨ ਲਾਤੇ। ਸੱਜਣੋ, ਲੋਕੀ ਦੂਰ ਦੂਰ ਤੋਂ ਖੜ ਕੇ ਦੇਖਦੇ ਨੇ ਆਹ ਛੋਟੇ ਛੋਟੇ ਘੋੜੇ, ਤੇ ਦੇਖਣਾ ਸੱਜਣੋ ਬਣਦਾ ਵੀ ਹੈ, ਕਿਉਂਕਿ ਇਹ ਘੋੜੇ ਜਿਹੜੇ ਹੈ ਨਾ ਤਾਂ ਪੰਜਾਬ ਦੀ ਨਸਲ ਹੈ। ਜਿਹੜੇ ਇਹ ਛੋਟੇ ਛੋਟੇ ਘੋੜੇ ਹੈ, ਨਾ ਤਾਂ ਇਹ ਪੂਰੇ ਇੰਡੀਆ ਦੇ ਵਿੱਚ ਤੁਹਾਨੂੰ ਮਿਲਣਗੇ। ਜੇ ਮਿਲਣਗੇ, ਬਾਈ ਵਰਿੰਦਰ ਦੇ ਸਟੱਡ ਫਾਰਮ ਤੇ ਮਿਲਣਗੇ। ਸੱਜਣੋ, ਇਹ ਜਿਹੜੇ ਛੋਟੇ ਛੋਟੇ ਘੋੜੇ ਬਾਈ ਹੁਣੀ ਮੰਡੀ 'ਚ ਲੈ ਕੇ ਆਏ। ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਸੱਜਣੋ, ਆਹ ਕਾਲਾ ਕਾਂਟਾ ਮਾਰਵਾੜੀ ਨਸਲ ਦਾ ਘੋੜਾ ਸੱਜਣੋ, ਇਹ ਵੀ ਬਾਈ ਹੁਣੀ ਮੁਕਤਸਰ ਮੇਲੇ ਦੇ ਵਿੱਚ ਲੈ ਕੇ ਆਏ ਨੇ। ਇਹਨੂੰ ਵੀ ਲੋਕੀ ਦੂਰ ਦੂਰ ਤੋਂ ਖੜ ਕੇ ਦੇਖਦੇ ਨੇ। ਦੇਖਣ ਵੀ ਕਿਉਂ ਨਾ ਸੱਜਣੋ, ਉੱਚਾ ਹੀ ਬਹੁਤ ਹੈ ਘੋੜਾ। ਆਜੋ ਸੁਣਦੇ ਹਾਂ ਸਿਫਤਾਂ ਇਸ ਘੋੜੇ ਦੀਆਂ।
ਹਾਂਜੀ ਮਿੱਤਰੋ, welcome to my new vlog. ਆਸ ਕਰਦਾ ਜੀ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਮਿੱਤਰੋ, ਪੰਜਾਬ ਇੱਕ ਸ਼ੌਂਕੀ ਬੰਦਿਆਂ ਦੀ ਹੱਬ ਬਣ ਚੁੱਕਾ। ਉਹ ਕਿੱਦਾਂ ਪਤਾ ਲੱਗੂਗਾ ਵੀ ਹੱਬ ਬਣ ਚੁੱਕਾ? ਕਿਉਂਕਿ ਤੁਹਾਨੂੰ ਪਤਾ ਲੱਗਣਾ ਜੀ ਮੁਕਤਸਰ ਮੇਲੇ ਦੇ ਵਿੱਚ ਆ ਗਏ। ਠੀਕ ਹੈ ਜੀ। ਅਸੀਂ ਨਾ ਸਵੇਰ ਦਾ ਤਕਰੀਬਨ ਛੇ ਵਜੇ ਦੇ ਅਸੀਂ ਇਸ ਮੇਲੇ ਦਾ ਜਿਹੜਾ ਗੇੜਾ ਕੱਢ ਰਹੇ ਹਾਂ। ਸਵੇਰ ਦਾ ਹੀ ਮਤਲਬ ਇਹੋ ਇਹੋ ਜਿਹੇ ਸਟੱਡ ਫਾਰਮ ਦੇਖੇ ਆ ਵੀ ਨਾਮਵਰ ਘੋੜੇ ਆਏ ਆ ਜੀ। ਸੋ ਇੱਕ ਨਾ ਵੀਰ ਜੀ ਹੁਣੀ ਵਾਰਸ ਸਟੱਡ ਫਾਰਮ ਇਹਨਾਂ ਦਾ ਆਪਣਾ ਹੈਗਾ ਜੀ, ਇਹ ਵੀਰ ਹੁਣੀ ਆਏ ਆ ਤੇ ਇਹਨਾਂ ਨੇ ਇਹੋ ਇਹੋ ਜਿਹੇ ਜਾਨਵਰ ਲਿਆਂਦੇ ਆ, ਸਾਰਿਆਂ ਦੇ ਹੀ ਮੇਰੇ ਹਿਸਾਬ ਨਾਲ ਤੁਸੀਂ ਆਸੇ-ਪਾਸੇ ਦੇਖ ਸਕਦੇ ਹੋ, ਸਾਰਿਆਂ ਦੇ ਖਿੱਚ ਦਾ ਕੇਂਦਰ ਬਣੇ ਹੋਏ ਨੇ। ਠੀਕ ਹੈ ਜੀ। ਕਾਰਨ ਇਹਦਾ ਇਹਦਾ ਕਾਰਨ ਆਪਾਂ ਵੀਰ ਜੀ ਹੁਣਾਂ ਤੋਂ ਪੁੱਛਦੇ ਆ ਵੀ ਇਹਦਾ ਕਾਰਨ ਕੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਵਧੀਆ ਵੀਰੇ, ਵਧੀਆ, ਠੀਕ ਠਾਕ।
ਅਹ ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸਿਓ ਜੀ।
ਨਾਮ ਵਰਿੰਦਰ ਬੈਦਵਾਨ ਵੀਰੇ, ਪਿੰਡ ਬਾਕਰਪੁਰ ਹੈ ਜੀ।
ਅੱਛਾ ਜੀ, ਪਿੰਡ ਬਾਕਰਪੁਰ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਕਿੱਥੇ ਪੈ ਜਾਂਦਾ ਜੀ ਇਹ?
ਇਹ ਮੋਹਾਲੀ ਇੰਟਰਨੈਸ਼ਨਲ ਏਅਰਪੋਰਟ ਹੈ ਜਿਹੜਾ ਜੀ, ਉਹ ਤੋਂ ਇੱਕ ਕਿਲੋਮੀਟਰ ਪਹਿਲਾਂ ਜੀ, ਵਾਰਿਸ ਸਟੱਡ ਫਾਰਮ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਮੈਂ ਦੇਖ ਰਿਹਾ ਸੀ ਵੀ ਤੁਸੀਂ ਨਾਮਵਰ ਘੋੜੇ ਲਿਆਂਦੇ ਆ, ਲਾਗੇ ਬੰਨੇ ਮੇਲਾ ਲੱਗਾ ਜੀ ਪੂਰਾ।
ਹਾਂਜੀ ਹਾਂਜੀ ਹਾਂਜੀ
ਮੈਂ ਤਕਰੀਬਨ ਸਾਰਾ ਹੀ ਜਿੰਨਾ ਵੀ ਆ ਨਾ ਮੁਕਤਸਰ ਏਰੀਏ 'ਚ, ਸਾਰਾ ਹੀ ਮਤਲਬ ਮੰਡੀ ਦਾ ਗੇੜਾ ਕੱਢ ਲਿਆ, ਪਰ ਇੰਨੀ ਭੀੜ ਨਹੀਂ ਦੇਖੀ।
ਹਾਂਜੀ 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 ਹਾਂਜੀ।
ਇਹਦਾ ਕਾਰਨ?
ਇਹਦਾ ਕਾਰਨ ਵਾ ਵੱਖਰੀ ਨਸਲ ਦੇ ਰੱਖੇ ਹੋਏ ਜਾਨਵਰ। ਘੋੜਾ ਸਾਡੇ ਕੋਲ ਟੌਪ ਹੈ, ਮਤਲਬ ਅਹ, ਅਸੀਂ ਸੁਖਬੀਰ ਬਾਦਲ ਦੇ ਫਾਰਮ ਤੋਂ ਲਿਆ ਸੀ ਘੋੜਾ ਇਹ।
ਅੱਛਾ, ਇਹ ਜਿਹੜਾ ਜੀ।
ਇਹ ਹਾਂਜੀ ਹਾਂਜੀ, ਇਹ ਜੋਧਪੁਰ ਆਲ ਇੰਡੀਆ ਚੈਂਪੀਅਨਸ਼ਿਪ ਚ ਸੈਕਿੰਡ ਆਇਆ ਸੀਗਾ ਜੀ ਇਹ।
ਠੀਕ ਹੈ ਜੀ, ਠੀਕ ਹੈ ਜੀ।
ਤੇ ਵੈਸੇ ਮਤਲਬ ਇਹਦਾ ਕਾਫੀ ਨਾਮ ਹੈ ਜੀ ਘੋੜੇ ਦਾ।
ਇਹ ਨਾਮ ਕੀ ਹੈ ਜੀ ਇਹਦਾ?
ਇਹਦਾ ਸ਼ੇਰ ਅੱਜ ਜੀ, ਬਾਕਰਪੁਰ ਜੀ।
ਸ਼ੇਰਰਾਜ। ਤੇ ਇਹਦਾ ਕੱਦ ਕਾਠ ਕਿੰਨਾ ਜੀ?
ਇਹਦਾ ਸਾਢੇ ਪੈਂਹਠ ਇੰਚ ਹਾਈਟ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਇਹਦੀ ਉਮਰ ਅਮਰ?
ਇਹਦੀ ਪੰਜ ਸਾਲ ਉਮਰ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਤੇ ਹੁਣ ਤੁਸੀਂ ਆਪਣਾ ਆਪਣਾ ਮੁਕਤਸਰ ਮੇਲੇ ਦੇ ਵਿੱਚ ਇਹੀ ਘੋੜਾ ਲਿਆਂਦਾ, ਮਤਲਬ ਉੱਚਾ ਜਿਹੜਾ, ਤੇ ਬਾਕੀ ਹੋਰ ਵੀ ਲਿਆਂਦੇ ਇਹਦੇ ਬਰੀਡ?
ਹਾਂ, ਘੋੜਾ ਹੋਰ ਵੀ ਸਾਡੇ ਕੋਲ ਸੋਲਾਂ ਸਤਾਰਾਂ ਜਾਨਵਰ ਹੋਰ ਵੀ ਫਾਰਮ ਦੇ ਨੇ। ਘੋੜਾ ਇੱਕ ਇੱਕ ਸਟਾਲਿਨ ਲੈਂਦਾ ਤੇ ਬਾਕੀ ਇਹ ਫੀਮੇਲ ਪੋਨੀ ਨੇ ਤਿੰਨ, ਤੇ ਇੱਕ ਮੇਲ ਸਟਾਲਿਨ ਪੋਨੀ ਹੈ ਜੀ।
ਅੱਛਾ, ਉਹ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮਿੱਤਰੋ, ਮੈਂ ਨਾ ਇੱਕ ਚੀਜ਼ ਤੁਹਾਨੂੰ ਦਿਖਾਉਣਾ ਵਾ, ਮਤਲਬ ਵੱਖਰੀ ਮੈਂ ਤਾਂ ਕਹਿ ਰਿਹਾ, ਇਹ ਭਾਜੀ ਉਹਨਾਂ ਦੀ ਵੱਖਰੀ ਚੀਜ਼ ਤਾਂ ਲੱਗੀ ਆ ਮੈਨੂੰ। ਇਹਨਾਂ ਨੇ ਨਾ ਇੱਕ ਪੋਨੀ ਘੋੜੇ ਹੁੰਦੇ ਨੇ, ਛੋਟੇ ਘੋੜੇ, ਉਹ ਬਾਦਲ ਸਾਹਿਬ ਦੇ ਸਟੱਡ ਫਾਰਮ 'ਚ ਦੇਖਣ ਨੂੰ ਮਿਲਣਗੇ, ਆਹ ਤੁਹਾਨੂੰ ਵੀਰ ਉਹਨਾਂ ਦੇ ਸਟੱਡ ਫਾਰਮ 'ਚ ਵੇਖਣ ਨੂੰ ਮਿਲਣਗੇ। ਠੀਕ ਹੈ ਜੀ। ਇਹ ਬਕਾਇਦਾ ਵੀਡੀਓ ਮੈਂ ਤਾਂ ਬਣਵਾਈ ਆ ਕਿਉਂਕਿ ਇਹਨਾਂ ਕਰਕੇ ਆ ਛੋਟੇ ਜਿਹੇ ਤੇ ਇਹਨਾਂ ਦਾ ਭਾਜੀ ਮੈਨੂੰ ਦੱਸਿਓ ਵੀ ਇਹ ਤੁਹਾਨੂੰ ਮਤਲਬ ਮਿਲੇ ਕਿਸ ਤਰ੍ਹਾਂ, ਇਹ ਦੱਸੋ।
ਇਹ ਬਾਦਲ ਸਾਹਿਬ ਤੋਂ ਲਏ ਸੀਗੇ ਜੀ ਅਸੀਂ।
ਅੱਛਾ, ਉਹਨਾਂ ਤੋਂ ਹੀ ਲਏ।
ਹਾਂਜੀ, ਉਹਨਾਂ ਤੋਂ ਲਏ ਸੀਗੇ ਜੀ।
ਇਹ ਬਰੀਡ ਇੱਧਰ ਦੀ ਨਹੀਂ ਲੱਗਦੀ ਮੈਨੂੰ।
ਨਹੀਂ ਨਹੀਂ, ਅਮਰੀਕਨ ਮਿਨੀਚਰ ਪੋਨੀ ਨੇ, ਅਮਰੀਕਾ ਦੀ ਬਰੀਡ ਹੈ ਜੀ ਇਹ।
ਅੱਛਾ, ਅਮਰੀਕਾ ਦੀ ਆ।
ਹਾਂਜੀ ਹਾਂਜੀ ਹਾਂਜੀ
ਤੇ ਤੁਹਾਨੂੰ ਅਵੇਲੇਬਲ ਹੋ ਗਈ ਸੀ ਇਹ, ਹਨਾ?
ਹਾਂਜੀ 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 ਹਾਂਜੀ।
ਤੇ ਮੇਰੇ ਹਿਸਾਬ ਨਾਲ ਜਿੰਨੇ ਵੀ ਇੱਥੇ ਸਟੱਡ ਫਾਰਮ ਦੇ ਆ, ਅ, ਕੋਈ ਇੱਥੋਂ ਤੱਕ ਮਤਲਬ ਨਹੀਂ ਪਹੁੰਚਿਆ, ਹਨਾ?
ਨਹੀਂ ਨਹੀਂ ਹੈ, ਹਾਂਜੀ ਹਾਂਜੀ, ਹਾਲੇ ਤੱਕ ਨਹੀਂ ਆਏ ਕਿਸੇ ਪੰਜਾਬ 'ਚ।
ਤੇ
ਸਿਰਫ ਮਤਲਬ ਪਿਓਰ ਜਿਹੜੇ ਪੋਨੀ ਦੇ ਨੇ, ਉਹ ਸਿਰਫ ਸੁਖਬੀਰ ਸਿੰਘ ਬਾਦਲ ਕੋਲੇ ਨੇ ਜੀ, ਬਾਕੀ ਉਰੇ ਕਿਸੇ ਕੋਲ ਮਤਲਬ ਹੈ ਨਹੀਂ ਪਿਓਰ ਜੀ।
ਅੱਛਾ ਜੀ। ਤੇ ਸੁਖਬੀਰ ਬਾਦਲ ਜੀ ਦੇ ਨਾਲ ਕੋਈ ਰਿਸ਼ਤੇਦਾਰੀ ਆ ਜੀ ਆਪਣੀ?
ਨਹੀਂ ਨਹੀਂ, ਇਸ ਤਰ੍ਹਾਂ ਵੈਸੇ ਮਤਲਬ ਚਲੋ ਵਧੀਆ ਪਿਆਰ ਹੈ ਉਹਨਾਂ ਨਾਲ ਸਾਡਾ।
ਨਹੀਂ, ਫਿਰ ਵੀ ਹੁੰਦਾ ਨਾ ਬੰਦਾ ਇੱਕ ਤੇ ਲਿੰਕ ਦੇ ਹੁੰਦਾ ਵਾ ਵੀ ਲਿੰਕ ਬਣਿਆ ਹੁੰਦਾ ਬੰਦੇ ਦਾ, ਹਨਾ?
ਨਹੀਂ, ਉਹਨਾਂ ਨੂੰ ਕਾਫੀ ਜਾਨਵਰਾਂ ਦਾ ਸ਼ੌਂਕ ਹੈ ਜੀ, ਸਾਡੇ ਨਾਲ ਤਾਂ ਕਰਕੇ ਜ਼ਿਆਦਾ ਪਿਆਰ ਮੁਹੱਬਤ ਮੁਹੱਬਤ ਉਹਨਾਂ ਦੀ ਨਾਲ, ਤੇ ਸ਼ੌਂਕ ਬਸ ਪਾਸੋਂ ਵੀ ਮਤਲਬ ਪੂਰੇ ਮੰਨੇ ਜਾਂਦੇ ਨੇ।
ਅੱਛਾ ਜੀ, ਠੀਕ ਹੈ ਜੀ, ਠੀਕ ਆ। ਤੇ ਤੁਹਾਡੇ ਕੋਲ ਆਉਂਦੇ ਜਾਂਦੇ ਰਹਿੰਦੇ ਹੋਣੇ ਹੋ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਮਿੱਤਰੋ, ਇਹਨਾਂ ਦੀ ਹਾਈਟ ਦੇਖ ਸਕਦੇ ਹੋ। ਇਹ ਇਹਦੀ ਹਾਈਟ ਕਿੰਨੀ ਹੁੰਦੀ ਹੈ ਵੀਰ ਜੀ?
ਇਹ ਬਾਈ ਇੰਚ ਦੇ ਕੁਝ, ਚੌਵੀ ਦੇ ਕੁਛ, ਅਠਾਈ ਦੇ, ਮਤਲਬ ਇੱਕ ਘੱਟੇ ਹਾਈਟ ਦੇ ਨੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਤੇ ਇਹਨਾਂ ਚ ਤੇ ਵੱਡੇ ਘੋੜਿਆਂ 'ਚ ਅੰਤਰ ਕੀ ਆ ਜੀ?
ਹਾਂਜੀ ਹਾਂਜੀ। ਇਹ ਵੀਰੇ ਅਲੱਗ-ਅਲੱਗ ਬਰੀਡ ਨੇ। ਮਾਰਵਾੜੀ ਨਸਲ ਦਾ ਘੋੜਾ ਜੀ ਤੇ ਬਾਹਰ ਦੀ ਇੰਪੋਰਟਡ ਬਰੀਡ ਹੈ ਜੀ, ਅਮਰੀਕਾ ਅਮਰੀਕਨ ਮਿਨੀਚਰ ਪੋਨੀ, ਅਮਰੀਕਾ ਦੀ ਬਰੀਡ ਹੈ ਜੀ ਇਹ।
ਠੀਕ ਹੈ ਜੀ, ਠੀਕ ਹੈ ਜੀ,
ਇਹ ਮਤਲਬ ਉਰੇ ਹੁਣ ਚਲੋ ਬਰੀਡ ਹੋ ਗਿਆ, ਅੱਗੇ ਅਹ, ਵਧੀਆ ਵੱਧ ਰਹੇ ਨੇ ਜੀ ਇਹ। ਤੇ ਸਾਡੇ ਕੋਲ ਦੋ ਫੀਮੇਲਾਂ ਨੇ ਜਿਹੜੀਆਂ ਇਹ ਵੀ ਪ੍ਰੈਗਨੈਂਟ ਨੇ, ਇਹ ਵੀ ਮਤਲਬ ਅਗਲੇ ਸਾਲ ਤੱਕ ਦੋ ਬੱਚੇ ਹੋਰ ਦੇ ਦੇਣਗੀਆਂ ਜੀ ਆਪਣੇ ਕੋਲ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹ ਦੱਸਿਓ ਵੀ ਤੁਸੀਂ ਤੇ ਚਲੋ ਸ਼ੌਂਕ ਨਾਲ ਰੱਖੇ ਆ, ਆਪਣੀ ਵੀਡੀਓ ਜਿਹੜੀ ਆ ਮਤਲਬ ਪੂਰੇ ਪੰਜਾਬ 'ਚ ਨਹੀਂ ਹੋ ਸਕਦਾ ਆਲ ਓਵਰ ਇੰਡੀਆ 'ਚ ਜਾਵੇ, ਠੀਕ ਹੈ ਜੀ।
ਹਾਂਜੀ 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 ਹਾਂਜੀ
ਤੇ ਜੇ ਕੋਈ ਵੀਰ ਇਹੋ ਜਿਹਾ ਕੋਈ ਚਾਹਵਾਨ ਹੋਇਆ ਵੀ ਜਿਹਨੂੰ ਸ਼ੌਂਕ ਹੀ ਇਹੋ ਜਿਹਾ ਵੀ ਕੀੜਾ ਆਇਆ ਦਿਮਾਗ 'ਚ ਵੀ ਇਹ ਲੈਣੇ ਹੀ ਲੈਣੇ ਆ, ਉਹ ਵੱਡੇ ਭਾਵੇਂ ਚਲੋ ਹੋਣ ਵੀ ਆ ਵੀਰਾਂ ਕੋ, ਆਹ ਛੋਟੇ ਲੈਣੇ ਹੀ ਲੈਣੇ ਆ, ਤੇ ਉਹਦੇ ਵਿੱਚ ਤੁਸੀਂ ਕਰ ਸਕਦੇ ਪ੍ਰੋਵਾਈਡ?
ਹਾਂਜੀ ਹਾਂਜੀ ਹਾਂਜੀ। ਦੇਖਾਂਗੇ ਹਲੇ, ਚਲੋ ਕੋਈ ਗੱਲ ਨਹੀਂ, ਹਲੇ ਬਰੀਡਿੰਗ ਕਰਾ ਰਹੇ ਹਾਂ ਜੀ ਅਸੀਂ, ਜਦੋਂ ਵੱਧ ਗਏ ਸਾਡੇ ਕੋਲ ਫਿਰ ਜ਼ਰੂਰ ਸੇਲ ਕਰਾਂਗੇ ਜੀ।
ਠੀਕ ਆ, ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਤੇ
ਹਾਂਜੀ ਹਾਂਜੀ ਹਾਂਜੀ।
ਸਵਾਰੀ ਸ਼ੌਂਕ ਕਰਦੇ ਆ ਇਹਨਾਂ ਦਾ।
ਇਹ ਤਾਂ ਵੀਰੇ ਵੈਸੇ ਹੀ ਸ਼ੌਂਕ ਵਾਸਤੇ ਨੇ ਜੀ। ਹਾਂਜੀ, ਸ਼ੋਅ ਵਾਸਤੇ ਨੇ।
ਸ਼ੋਅ ਵਾਸਤੇ, ਇਹ ਸ਼ੋਅ ਵਾਸਤੇ ਆ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਤੇ ਮਿੱਤਰੋ, ਇਹ ਸਿਰਫ ਸ਼ੋਅ ਵਾਸਤੇ ਆ, ਠੀਕ ਹੈ ਜੀ। ਇਹਨੂੰ ਆਪਾਂ ਸਿਰਫ ਸੋਹਣਾ ਕਹਿ ਸਕਦੇ ਵੀ ਸੋਹਣੇ ਲੱਗਦੇ ਆ, ਛੋਟੇ ਛੋਟੇ ਨਾ ਸੋਹਣੇ ਲੱਗਦੇ ਆ।
ਹਾਂਜੀ ਹਾਂਜੀ। ਬੱਚੇ ਜਵਾਕ ਵੀਰੇ ਵਧੀਆ ਇਹਦੇ ਰਾਈਡਿੰਗ ਕਰ ਸਕਦੇ ਨੇ।
ਹਾਂਜੀ, ਜਵਾਕ ਕਰ ਸਕਦੇ ਆ। ਤੇ ਇਹ ਕੁਝ ਕਹਿੰਦੇ ਤਾਂ ਨਹੀਂ ਜਿਸ ਤਰ੍ਹਾਂ ਮੰਨ?
ਨਹੀਂ ਨਹੀਂ, ਕੁਛ ਨਹੀਂ ਵੀਰੇ, ਕੁਛ ਨਹੀਂ ਕਹਿੰਦਾ ਬਹੁਤ।
ਅੱਛਾ, ਕੋਈ ਨਹੀਂ, ਬਾਕੀ ਇਨੋਸੈਂਟ ਹੀ ਆ ਸਾਰੇ, ਹਨਾ?
ਹਾਂਜੀ ਹਾਂਜੀ, ਬਸ ਸਟਾਰਲਿੰਗ ਥੋੜਾ ਤੇਜ਼ ਹੈ ਜੀ, ਬਾਕੀ ਸਾਰਾ ਸ਼ਰੀਫ ਹੈ, ਕੋਈ ਗੱਲ ਨਹੀਂ।
ਤੇ ਜੇ ਇਹਨਾਂ ਦਾ ਮੁੱਲ ਦੀ ਗੱਲ ਕਰੀਏ ਤੇ
ਇਹ ਵੀਰੇ ਮੁੱਲ ਤਾਂ ਹੈ ਹੀ ਨਹੀਂ ਕੋਈ ਇਹਨਾਂ ਦਾ, ਹੈ ਹੀ ਨਹੀਂ, ਅਵੇਲੇਬਲ ਹੀ ਨਹੀਂ ਹੈਗੇ ਉਰੇ ਪੰਜਾਬ 'ਚ ਆਪਣੇ।
ਇੱਥੇ ਅਵੇਲੇਬਲ ਨਹੀਂ ਆ।
ਹਾਂਜੀ ਹਾਂਜੀ, ਬਾਹਰੋਂ ਇੰਪੋਰਟ ਕਰਾਉਣੇ ਪੈਂਦੇ ਨੇ ਵੀਰੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਬਸ ਹੋਰ ਹੈ ਨਹੀਂ ਜੀ ਤਕਰੀਬਨ।
ਤੇ ਬਾਕੀ ਚਲੋ ਇਹ ਤਾਂ ਆਪਾਂ ਨੂੰ ਮੁਕਤਸਰ ਮੰਡੀ ਦੇ ਵਿੱਚ ਆਪਣਾ ਚਲੋ ਸਬਾਬੀ ਬਣਿਆ ਕਿ ਤੁਹਾਡੇ ਨਾਲ ਮੇਲ ਜੋਲ ਹੋਣ ਦਾ, ਤੇ ਆਪਾਂ ਨੂੰ ਜੇ ਕਦੇ ਮੌਕਾ ਮਿਲਿਆ ਤੁਹਾਡੇ ਸਟੱਡ ਫਾਰਮ ਦੇ ਵਿੱਚ ਹਨਾ ਗੇੜਾ ਕੱਢਣ ਦਾ, ਤੇ ਆਪਾਂ ਜ਼ਰੂਰ ਤੁਹਾਡੀ ਵੀਡੀਓ ਇੱਕ ਕਰਾਂਗੇ, ਉੱਥੋਂ ਦਾ ਸਟੱਡ ਫਾਰਮ ਦਾ ਵੀ ਆਪਾਂ ਵੇਰਵਾ ਸਾਰਾ ਹੀ ਦਵਾਂਗੇ, ਠੀਕ ਹੈ ਜੀ।
ਹਾਂਜੀ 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 ਹਾਂਜੀ, ਜ਼ਰੂਰ ਵੀਰੇ, ਜ਼ਰੂਰ ਵਿਜ਼ਿਟ ਕਰਿਓ ਜ਼ਰੂਰ। ਠੀਕ ਹੈ, ਕੋਈ ਗੱਲ ਨਹੀਂ ਵੀਰੇ, ਜ਼ਰੂਰ। ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਕੀ ਇਹ ਆ ਵੀ ਆਹ ਜਿਹੜੇ ਛੋਟੇ ਛੋਟੇ ਜਾਨਵਰ ਆ, ਇਹ ਤੋਂ ਇਲਾਵਾ ਹੋਰ ਵੀ ਕੋਈ ਰੱਖੇ ਆ ਜੀ ਉੱਥੇ?
ਸਾਰੇ ਬਰਡ ਸਾਡੇ ਕੋਲ, ਪੰਛੀ ਜਾਨਵਰ ਸਾਰੇ ਹੋਰ ਕਾਫੀ ਤਰ੍ਹਾਂ ਦੇ ਰੱਖੇ ਹੋਏ ਨੇ ਜੀ ਅਸੀਂ।
ਅੱਛਾ, A to Z ਆ, ਠੀਕ ਹੈ ਜੀ।
ਹਾਂਜੀ ਹਾਂਜੀ, ਬਹੁਤ ਕੁਛ ਰੱਖਿਆ ਹੋਇਆ ਉੱਥੇ, ਤੁਸੀਂ ਫਾਰਮ ਤੇ ਆਉਂਗੇ ਤੁਹਾਨੂੰ ਸਾਰੇ
ਤੇ ਇਹ ਨਾ ਮਿੱਤਰੋ, ਜਿਸ ਤਰ੍ਹਾਂ ਹੁਣ ਮਾਝੇ ਏਰੀਏ ਦੇ ਵਿੱਚ ਭਿੰਡਰ ਸਟੱਡ ਫਾਰਮ ਹੈ ਜੀ, ਉੱਥੇ ਤੁਹਾਨੂੰ ਮੈਂ ਪਿਛਲੇ ਵਲੌਗ ਦੇ ਵਿੱਚ ਵੀ ਦਿਖਾਇਆ ਸੀ, ਉਹਨਾਂ ਨੇ ਵੀ ਪੂਰੇ ਸ਼ੌਂਕ ਦੇ ਨਾਲ ਮਤਲਬ A to Z ਜਿੰਨੇ ਵੀ ਆ ਨਾ ਸਾਰੇ ਜਾਨਵਰ ਰੱਖੇ ਨੇ, ਕੁੱਤਿਆਂ ਦੀ ਬਰੀਡ ਤੋਂ ਲੈ ਕੇ ਮਤਲਬ ਪੰਛੀਆਂ ਦੀ, ਬਰਡਸ, ਪਤਾ ਨਹੀਂ ਕਿੰਨੇ ਕੁ ਪ੍ਰਕਾਰ ਦੇ ਰੱਖੇ ਆ। ਤੇ ਇਹ ਬਾਈ ਜੀ ਉਹਨਾਂ ਦੇ ਕੋਲ ਵੀ ਉਸੇ ਤਰ੍ਹਾਂ ਹੀ ਆ, ਠੀਕ ਹੈ ਜੀ। ਮਾਲਵੇ ਦੇ ਵਿੱਚ ਇਹਨਾਂ ਦਾ ਨਾਮ ਪੂਰਾ ਮਤਲਬ ਤੂਤੀ ਬੋਲਦੀ ਆ ਜੀ, ਠੀਕ ਆ।
ਬਾਅਦ ਚ।
ਤੇ ਪੁਆਧ ਚ ਪੁਆਧੀ ਪੁਆਧੀ, ਠੀਕ ਹੈ ਜੀ। ਤੇ ਬਾਈ ਜੀ ਆਪਣਾ ਨਾ ਮੈਨੂੰ ਨੰਬਰ ਬੋਲ ਦੇ ਕੰਟੈਕਟ।
nine eight one five zero eight five double eight zero ਜੀ।
ਠੀਕ ਹੈ ਜੀ। ਜੇ ਬਾਈ ਚਾਂਸ ਕਿਸੇ ਨੇ ਮਿਲਣਾ ਹੋਵੇ ਤੁਹਾਨੂੰ ਆਣ ਕੇ, ਕੋਈ ਰੋਕ ਟੋਕ ਤਾਂ ਨਹੀਂ ਕਿ ਕੋਈ ਅਪਾਇੰਟਮੈਂਟ ਲੈਣੀ ਪਊਗੀ?
ਫੋਨ ਨਹੀਂ, ਨਹੀਂ, ਰੋਕ ਟੋਕ ਨਹੀਂ, ਰੋਕ ਨਹੀਂ, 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 ਕੋਈ ਗੱਲ ਨਹੀਂ। ਪੰਜ ਵਜੇ ਤੋਂ ਬਾਅਦ ਮੈਂ ਸ਼ਾਇਦ ਫਾਰਮ ਤੇ ਹੀ ਹੁੰਨਾ ਤੇ ਸਵੇਰੇ ਨੌ ਵਜੇ ਤੋਂ ਪਹਿਲਾਂ, ਪੰਜ ਵਜੇ ਤੋਂ ਬਾਅਦ ਫਾਰਮ ਤੇ ਮਿਲਦੇ ਹਾਂ ਅਸੀਂ ਜੀ ਦਿਨ ਜਾਂ ਸੈਟਰਡੇ ਸੰਡੇ ਫਿਰ ਫੋਨ ਕਰਕੇ ਬੰਦਾ ਆ ਸਕਦਾ ਜੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਆ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਮਿੱਤਰੋ, ਇਹ ਆ ਜੀ ਭਾਈ ਹੁਣਾਂ ਦੇ ਜਿਹੜੇ ਜਾਨਵਰ ਛੋਟੇ ਛੋਟੇ ਰੱਖੇ ਆ। ਇਹ ਕਿੰਨੇ ਪੀਸ ਹੈ ਜੀ ਆਪਣੇ ਕੋਲ?
ਇਹ ਸਾਡੇ ਕੋਲ ਚਾਰ ਅਸੀਂ ਉਰੇ ਲੈ ਕੇ, ਦੋ ਫਾਰਮ ਤੇ ਨੇ ਜੀ।
ਦੋ ਫਾਰਮ ਦੇ।
ਹਾਂਜੀ ਹਾਂਜੀ।
ਠੀਕ ਹੈ ਜੀ। ਹੁਣ ਜਿਹੜੇ ਲਿਆਂਦੇ ਇੱਥੇ ਜਾਨਵਰ ਕਿਹੜੇ ਕਿਹੜੇ ਲਿਆਂਦੇ? ਇੱਕ ਤਾਂ ਆਹ ਘੋੜਾ ਲਿਆਂਦਾ ਜੀ।
ਆਹ ਇੱਕ ਘੋੜਾ ਹੀ ਲੈਂਦਾ ਬਸ ਜੀ, ਬਾਕੀ ਦੇ ਪੋਨੇ।
ਬਸ ਇੱਕੋ ਲਿਆਂਦਾ ਜੀ।
ਹਾਂਜੀ ਹਾਂਜੀ, ਇੱਕੋ ਜੀ।
ਠੀਕ ਹੈ ਜੀ, ਠੀਕ ਆ। ਸੋ ਮਿੱਤਰੋ, ਇਹ ਵੇਖ ਸਕਦੇ ਵੀ ਇੰਨੀ ਖਿੱਚ ਦਾ ਕੇਂਦਰ ਬਣੇ ਆ। ਸਾਰੇ ਵੀਰ ਭਰਾ ਜਿੰਨੇ ਵੀ ਆ ਨਾ, ਇਹਨਾਂ ਨੂੰ ਜ਼ਿਆਦਾ ਵੇਖਣ ਆਉਂਦੇ ਆ। ਆਏ ਤੇ ਬਹੁਤ ਉੱਚੇ ਉੱਚੇ ਘੋੜੇ ਆ, ਪਰ ਨੀਵਿਆਂ ਦੀ ਵੀ ਕਿਤੇ ਨਾ ਕਿਤੇ ਕਦਰ ਪੈ ਜਾਂਦੀ ਜੇ। ਠੀਕ ਹੈ ਜੀ। ਤੇ ਇਸ ਕਰਕੇ ਜਿਹੜਾ ਵਾ ਇਹਨਾਂ ਨੂੰ ਵੀ ਬਹੁਤ ਪਿਆਰ ਜਿਹੜਾ ਨਾ ਇਹਨਾਂ ਨੂੰ ਪੂਰਾ ਮਿਲ ਰਿਹਾ ਜੀ ਇਸ ਮੰਡੀ ਦੇ ਵਿੱਚ। ਠੀਕ ਹੈ ਜੀ। ਤੇ ਬਾਕੀ ਬਾਈ ਜੀ, ਤੁਹਾਡੇ ਨਾਲ ਮੁਲਾਕਾਤ ਕਰਕੇ ਬਹੁਤ ਵਧੀਆ ਲੱਗਾ।
ਹਾਂਜੀ ਹਾਂਜੀ, Thank you ਵੀਰੇ, thank you.
ਤੇ ਬਾਕੀ ਕੋਈ ਨਹੀਂ, ਜੇ ਕਿਤੇ ਮੇਲ ਹੋਏ ਤੇ ਜਰੂਰ ਆਪਣੇ ਸਟੱਡ ਫਾਰਮ ਤੇ ਆਪਾਂ ਅ, ਚੱਕਰ ਮਾਰਾਂਗੇ।
ਜ਼ਰੂਰ ਜ਼ਰੂਰ ਵੀਰੇ, ਪੱਕਾ ਜੀ।
ਤੇ ਮਿੱਤਰੋ, ਇਹ ਸੀ ਬਾਈ ਜੀ ਹੁਣਾਂ ਦੇ ਨਾਲ ਆਪਾਂ ਜਿਹੜੀ ਗੱਲਬਾਤ ਕੀਤੀ ਆ, ਤੇ ਕੰਟੈਕਟ ਨੰਬਰ ਵੀ ਬਾਈ ਜੀ ਹੁਣਾਂ ਦਾ ਸਕਰੀਨ ਦੇ ਉੱਤੇ ਮੈਂ ਚਲੋ ਦੇ ਹੀ ਦਊਂਗਾ। ਤੇ ਬਾਕੀ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਾ ਬਟਨ ਨੱਪ ਲਿਓ ਨਾਲ ਹੀ। ਠੀਕ ਹੈ ਜੀ। ਲਾਈਕ, ਕਮੈਂਟ ਤੇ ਸ਼ੇਅਰ ਵੀਡੀਓ ਨੂੰ ਦੱਬ ਕੇ ਕਰ ਦਿਓ। ਤੇ ਮਿਲਦੇ ਹਾਂ ਜੀ ਅਗਲੀ ਕਿਸੇ ਨਵੀਂ ਵੀਡੀਓ ਦੇ ਵਿੱਚ। ਓਕੇ ਜੀ, thanks for watching, ਸਤਿ ਸ਼੍ਰੀ ਅਕਾਲ ਜੀ।